ਵੀ ਖੌਣੀ ਉਹਨਾਂ ਨੂੰ ਚੰਗੇ ਨਿਕਲਣਗੇ ਪਿਛਲਿਆਂ ਨੂੰ, ਪਰ ਉਦੋਂ ਮਾੜੇ ਨਿਕਲੇ। ਵੱਡੇ ਵੱਡੇ ਹੋਲਡਿੰਗ ਲਾ ਛੱਡੇ ਨੇ, ਝੋਨੇ ਦਾ ਦਾਣਾ ਦਾਣਾ ਚੱਕੂ। ਆਹ ਦੇਖੋ ਮਾਨਸਾ ਦੀ ਮੰਡੀ ਦੇ ਵਿੱਚ ਪਿਆ, ਮਾਨਸਾ ਦੀ ਡੀਸੀ ਦੀ ਡੀਸੀ ਦੇ ਦਫ਼ਤਰ ਮੂਹਰੇ ਪਿਆ। ਇਹ ਗਿਆਰਾਂ ਤਰੀਕ ਤੋਂ ਸਾਡਾ ਕਿਸਾਨ ਮੰਡੀ ਦੇ ਵਿੱਚ ਬੈਠਾ। ਪਹਿਲਾਂ ਬਾਊਚਰ 'ਚ ਨਹੀਂ ਚੱਕਿਆ, ਫਿਰ ਚੱਕ ਕੇ ਸਾਰਾ ਜੁੱਲੀ ਤਪੜਾ ਸਾਰਾ ਪ੍ਰਸ਼ਾਸਨ ਨੇ ਕਹਿੰਦੇ ਜੀ ਬੰਦ ਕਰਤੀ ਮੰਡੀ। ਉਦੋਂ ਬਾਅਦ ਸਾਡੀਆਂ ਟਰਾਲੀਆਂ ਭਰਾ ਲੀਆਂ, ਕੰਡਾ ਕਰਾ ਲਿਆ, ਪਰਚੀਆਂ ਸਾਡੇ ਕੋਲੇ ਕੰਡੇ ਦੀਆਂ, ਕੰਡਾ ਕਰਵਾ ਕੇ ਕਹਿੰਦੇ ਤਲਾਉਣੇ ਆ, ਕਹਿੰਦੇ ਦੋ ਹਜ਼ਾਰ ਨੂੰ ਦੇ ਦਿਓ, ਤਿੰਨ ਸੌ ਲੁੱਟਣਾ ਦੇ ਦਿਓ। ਵਪਾਰੀਆਂ ਨਾਲ ਡੀਸੀ ਰਲਿਆ ਵਾ, ਪ੍ਰਸ਼ਾਸਨ ਰਲਿਆ ਵਾ ਮਾਨਸਾ ਦਾ, ਸਾਰੀ ਸਾਡੀ ਲੁੱਟਾ। ਦੇਖੋ ਕੰਡਾ ਕਰਵਾਇਆ ਸਾਥੋਂ, ਕੰਡਾ ਕਰਵਾ ਕੇ ਉਦੋਂ ਬਾਅਦ ਕਹਿੰਦੇ ਜੀ ਦੋ ਹਜ਼ਾਰ ਨੂੰ ਦੇ ਦਿਓ, ਤਿੰਨ ਸੌ ਲੁੱਟ ਦੇ ਨਾਲ। ਸਾਡਾ ਲੱਕ ਤੋੜਤਾ ਸਰਕਾਰ ਨੇ, ਸਾਨੂੰ ਖੁਦਕਸ਼ੀਆਂ ਕਰਨ ਨੂੰ ਮਜਬੂਰ ਕਰਤਾ। ਅਸੀਂ ਪਹਿਲਾਂ ਤਾਂ ਪੰਜ ਜ਼ਿਲ੍ਹੇ ਮਾਰਤੇ ਪਾਣੀ ਨੇ, ਪੰਜ ਸੱਤ ਜ਼ਿਲ੍ਹੇ, ਫਿਰ ਵੀਹ ਵੀਹ ਮਣ ਸਾਡਾ ਝਾੜ ਘਟ ਗਿਆ। ਸਾਡੇ ਦਿਨੋਂ ਦਿਨ ਖਰਚੇ ਵਧੀ ਜਾਂਦੇ ਨੇ, ਲੁੱਟ ਵਧਾਈ ਜਾਂਦੇ ਨੇ। ਅਸੀਂ ਕਿੱਧਰ ਨੂੰ ਜਾਈਏ ਦੱਸੋ?